ਹਾਂਜੀ, ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਹਰੇਕ ਬੰਦੇ ਦੀ ਜਿਹੜੀ ਸੋਚ ਆ ਉਹ ਨਕਾਰਾ ਹੋ ਚੁੱਕੀ ਆ ਤੇ ਉਹ ਨਕਾਰਾਤਮਕ ਸੋਚ ਸੋਚਦੇ ਨੇ। ਸੋ ਅੰਗਰੇਜ਼ੀ ਦੇ ਵਿੱਚ ਜਿਹਨੂੰ ਪੋਜ਼ਿਟਿਵ ਥਿੰਕਿੰਗ ਕਹਿੰਦੇ ਨੇ, ਅੱਜ ਅਸੀਂ ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਕਿਸ ਤਰ੍ਹਾਂ ਅਸੀਂ ਆਪਣੇ ਦਿਮਾਗ ਨੂੰ ਪੋਜ਼ਿਟਿਵ ਰੱਖ ਸਕਦੇ ਹਾਂ, ਸਕਾਰਾਤਮਕ ਰੱਖ ਸਕਦੇ ਹਾਂ, ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ ਤੇ 10 ਨੁਕਤੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਜੇ ਤੁਹਾਨੂੰ ਉਹਨਾਂ ਵਿੱਚੋਂ ਇੱਕ ਅੱਧਾ ਨੁਕਤਾ ਪਸੰਦ ਆਉਂਦਾ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਲਾਗੂ ਕਰਕੇ ਜ਼ਰੂਰ ਦੇਖਿਓ, ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਚੰਗਾ ਨਿਰਵਾਹ ਕਰ ਸਕੋ। ਸੋ ਆਓ ਅਸੀਂ ਆਪਣੇ ਪਹਿਲੇ ਨੁਕਤੇ ਵੱਲ ਚੱਲਦੇ ਹਾਂ ਤੇ ਗੌਰ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਪਰਮਾਤਮਾ ਦਾ, ਤੁਹਾਡੇ ਮਾਂ-ਬਾਪ ਦਾ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਤੇ ਉਸ ਪਰਮਾਤਮਾ ਦਾ ਜਿਨ੍ਹਾਂ ਨੇ ਤੁਹਾਨੂੰ ਸਾਹ ਬਖਸ਼ੀ। ਹਮੇਸ਼ਾ ਸ਼ੁਕਰਗੁਜ਼ਾਰੀ ਹੋਣੀ ਚਾਹੀਦੀ ਆ, ਚਾਹੇ ਤੁਸੀਂ ਕਿਸੇ ਚੰਗੇ ਕੰਮ 'ਚੋਂ, ਚਾਹੇ ਕਿਸੇ ਮੁਸੀਬਤ ਦੇ ਵਿੱਚ ਫਸੇ ਹੋਏ ਹੋ, ਤਾਂ ਵੀ ਤੁਹਾਨੂੰ ਉਸ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ। ਨੰਬਰ ਦੂਜਾ, ਤੁਸੀਂ ਉਹਨਾਂ ਲੋਕਾਂ ਦੇ ਨਾਲ ਰਹੋ ਜਿਹੜੇ ਲੋਕ ਸਕਾਰਾਤਮਕ ਨੇ। ਮਤਲਬ ਤੁਸੀਂ ਪੋਜ਼ਿਟਿਵ ਲੋਕਾਂ ਦੇ ਨਾਲ ਰਹੋਗੇ ਤਾਂ ਤੁਹਾਡੀ ਜਿਹੜੀ ਸੰਗਤ ਆ, ਜਦੋਂ ਉਹ ਪੋਜ਼ਿਟਿਵ ਹੋਊਗੀ ਤਾਂ ਆਟੋਮੈਟਿਕਲੀ ਜਿਹੜਾ ਔਰਾ ਆ ਉਹ ਪੋਜ਼ਿਟਿਵ ਬਣਨ ਲੱਗ ਜੂਗਾ। ਸੋ ਉੱਥੇ ਤੁਹਾਨੂੰ ਸਕਾਰਾਤਮਕਤਾ ਬਹੁਤ ਜ਼ਿਆਦਾ ਮੈਟਰ ਕਰਦੀ ਆ। ਨੰਬਰ 3 ਤੇ ਆ ਸਵੈ ਦੇਖਭਾਲ, ਜਿਹਨੂੰ ਅਸੀਂ ਸੈਲਫ ਕੇਅਰ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ। ਸੈਲਫ ਕੇਅਰ ਇੰਨੀ ਜ਼ਿਆਦਾ ਜ਼ਰੂਰੀ ਆ, ਜਦੋਂ ਤੁਹਾਡੀ ਨੀਂਦ ਨਹੀਂ ਪੂਰੀ ਹੋਊਗੀ ਜਾਂ ਜਦੋਂ ਤੁਹਾਡਾ ਧਿਆਨ ਤੁਹਾਡੀ ਸਿਹਤ ਦੇ ਵੱਲ ਨਹੀਂ ਹੋਊਗਾ ਤਾਂ ਤੁਸੀਂ ਕਦੇ ਵੀ ਸਕਾਰਾਤਮਕ ਨਹੀਂ ਸੋਚ ਸਕਦੇ। ਸੋ ਸਾਰੀਆਂ ਚੀਜ਼ਾਂ ਇੱਕ ਪਾਸੇ ਤੇ ਸਿਹਤ ਇੱਕ ਪਾਸੇ, ਸੈਲਫ ਕੇਅਰ ਆ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਨੰਬਰ 4 ਤੇ ਮੈਡੀਟੇਸ਼ਨ ਜ਼ਰੂਰ ਕਰਨੀ ਚਾਹੀਦੀ ਆ, ਯੋਗਾ ਜ਼ਰੂਰ ਕਰਨਾ ਚਾਹੀਦਾ, ਜਾਂ ਸਾਹ ਲੈਣ ਦੀ ਜਿਹੜੀ ਉਹ ਆ ਅਭਿਆਸ ਆ ਉਹ ਜ਼ਰੂਰ ਕਰਨਾ ਚਾਹੀਦਾ। ਲੰਬੇ ਲੰਬੇ ਸਾਹ ਲੈਣੇ ਚਾਹੀਦੇ ਨੇ, ਸਾਹ ਛੱਡਣੇ ਚਾਹੀਦੇ ਨੇ। ਇਹ ਚੀਜ਼ ਤੁਹਾਡੇ ਦਿਮਾਗ ਨੂੰ ਬਹੁਤ ਜ਼ਿਆਦਾ ਰਿਲੈਕਸ ਕਰਦੀ ਆ ਤੇ ਤੁਸੀਂ ਪੋਜ਼ਿਟਿਵ ਸੋਚਦੇ ਹੋ। ਪੰਜਵੇਂ ਨੰਬਰ ਤੇ ਤੁਸੀਂ ਆਪਣੇ ਟਾਰਗੇਟ ਸੈੱਟ ਕਰਨੇ ਸ਼ੁਰੂ ਕਰੋ। ਤੁਸੀਂ ਜਿਹੜੇ ਮੁਕਾਮ ਤੇ ਪਹੁੰਚਣਾ ਚਾਹੁੰਦੇ ਹੋ ਉਹਦੇ ਵਾਸਤੇ ਤੁਸੀਂ ਕਿਹੜੀ ਮੁਸ਼ੱਕਤ ਘਾਲ ਰਹੇ ਹੋ। ਮੰਨ ਲਓ ਇੱਕ ਬੱਚਾ ਗ੍ਰੈਜੂਏਸ਼ਨ ਤੱਕ ਜਾਣਾ ਚਾਹੁੰਦਾ ਤਾਂ ਉਹ ਪਹਿਲਾਂ 12 ਜਮਾਤਾਂ ਪਾਸ ਕਰਦਾ, ਫਿਰ ਉਹ BA ਕਰਦਾ। ਸੋ ਉਸੇ ਤਰੀਕੇ ਦੇ ਨਾਲ ਜਿਹੜੇ ਮੁਕਾਮ ਤੇ ਤੁਸੀਂ ਪਹੁੰਚਣਾ, ਤੁਸੀਂ ਆਪਣੇ ਗੋਲ ਜ਼ਰੂਰ ਸੈੱਟ ਕਰੋ। ਛੇਵਾਂ, ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਨੈਗੇਟਿਵ ਵਿਚਾਰ ਆਉਂਦੇ ਨੇ, ਨਕਾਰਾਤਮਕ ਵਿਚਾਰ ਆਉਂਦੇ ਨੇ, ਤੁਸੀਂ ਉਹਨਾਂ ਨੂੰ ਚੈਲੰਜ ਕਰਨਾ ਸ਼ੁਰੂ ਕਰੋ। ਚੈਲੰਜ ਇਸ ਤਰ੍ਹਾਂ ਕਰੋ, ਜਦੋਂ ਤੁਹਾਡੇ ਦਿਮਾਗ ਦੇ ਵਿੱਚ ਮਾੜਾ ਵਿਚਾਰ ਆਵੇ ਤਾਂ ਤੁਸੀਂ ਇਹ ਚੀਜ਼ ਉਹਨੂੰ ਵਿਚਾਰ ਨੂੰ ਪੁੱਛੋ ਕਿ ਤੂੰ ਸੱਚਾ ਹੈ ਜਾਂ ਤੂੰ ਝੂਠਾ ਹੈ। ਤਾਂ ਉਦੋਂ ਇਹ ਵਿਚਾਰ ਨੂੰ ਤੁਸੀਂ ਸਵਾਲ ਕਰਨਾ ਆਪਣੇ ਦਿਮਾਗ ਦੇ ਵਿੱਚ। ਨੰਬਰ 7 ਹੈ ਜੀ, ਤੁਸੀਂ ਆਪਣੇ ਹਾਸੇ ਨੂੰ ਤੇ ਮਨੋਰੰਜਨ ਨੂੰ ਅਪਣਾਉਣਾ। ਮਨੋਰੰਜਨ ਨੂੰ ਮਨੋਰੰਜਨ ਦੀ ਪੱਧਰ ਤੱਕ ਅਪਣਾਉਣਾ, ਮਨੋਰੰਜਨ ਦੇ ਵਿੱਚ ਨਹੀਂ ਕੁੱਦਣਾ। ਇਹ ਨਾ ਹੋਵੇ ਕਿ ਤੁਸੀਂ ਸਾਰਾ ਸਾਰਾ ਦਿਨ ਰੀਲਾਂ ਸਕਰੋਲ ਕਰੋ ਜਾਂ ਤੁਸੀਂ ਸਾਰਾ ਸਾਰਾ ਦਿਨ ਹੀ ਤੁਸੀਂ ਮਨੋਰੰਜਨ ਤੇ ਬਿਤਾਓ।
ਹਾਸਾ ਕਿਸੇ ਪਲ ਲਈ ਚੰਗਾ ਹੁੰਦਾ, ਕਈ ਵਾਰ ਲੋੜ ਤੋਂ ਵੱਧ ਹੱਸਣਾ ਵੀ ਮਾੜਾ ਹੁੰਦਾ। ਗੁਰਬਾਣੀ ਦੇ ਵਿੱਚ ਅਕਸਰ ਹੀ ਇਹ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਨਾਲੇ ਬੋਲਣਾ ਵੀ ਓਨਾ ਹੀ ਚਾਹੀਦਾ ਜਿੰਨਾ ਕੋਈ ਸਾਨੂੰ ਅੱਗਿਓਂ ਬੁਲਾਵੇ। ਬਹੁਤਾ ਬੋਲਣ ਚੱਖਣ ਹੋਏ, ਪਰ ਹਰ ਇੱਕ ਦੇ ਨਾਲ ਬੋਲਣ ਨਾਲੋਂ ਜੱਕ ਨਹੀਂ ਰੱਖਣੀ ਚਾਹੀਦੀ। ਨੰਬਰ 8 ਹੈ ਜੀ, ਤੁਸੀਂ ਪ੍ਰਕਿਰਤੀ ਨਾਲ ਜੁੜੋ, ਨੇਚਰ ਦੇ ਨਾਲ ਜੁੜੋ, ਜਿਹਨੂੰ ਅੰਗਰੇਜ਼ੀ 'ਚ ਨੇਚਰ ਕਹਿ ਦਿੰਦੇ ਆ। ਤੁਸੀਂ ਪ੍ਰਕਿਰਤੀ ਨਾਲ ਜੁੜੋ, ਆਲੇ ਦੁਆਲੇ ਜਾਓ, ਆਪਣੇ ਨੇੜੇ ਹਰਿਆਲੀ ਦੇਖੋ, ਆਪਣੇ ਘਰੇ ਕੋਈ ਬਗੀਚੀ ਲਾਓ ਜਾਂ ਕੋਈ ਦਰਖਤ ਲਾਓ, ਜਾਂ ਸੈਰ ਕਰਨ ਲੱਗੇ ਆਪਣਾ ਆਲਾ ਦੁਆਲਾ ਦੇਖੋ। ਅੱਜ ਕੱਲ੍ਹ ਸੈਰ ਕਰਨ ਵੇਲੇ ਵੀ ਲੋਕ ਜਿਹੜਾ ਆਪਣਾ ਧਿਆਨ ਆ ਉਹ ਫੋਨ ਦੇ ਵਿੱਚ ਰੱਖਦੇ ਨੇ। ਸੋ ਆਪਣਾ ਆਲਾ ਦੁਆਲਾ ਦੇਖਣਾ ਜ਼ਰੂਰ ਸ਼ੁਰੂ ਕਰੋ। ਹਾਂਜੀ, 9ਵੇਂ ਨੰਬਰ 'ਤੇ ਆ ਜੋ ਸਾਨੂੰ ਗੁਰੂ ਸਾਹਿਬ ਵੀ ਉਪਦੇਸ਼ ਦਿੰਦੇ ਨੇ ਹਮੇਸ਼ਾ ਕਿ ਵੰਡ ਛਕੋ, ਜਾਂ ਆਪਾਂ ਸਿੱਧਾ ਕਹਿ ਦਈਏ ਪੰਜਾਬੀ ਦੇ ਵਿੱਚ ਕਿ ਤੁਸੀਂ ਦੂਜਿਆਂ ਦੀ ਮਦਦ ਕਰੋ। ਮਦਦ ਕਰਨੀ ਲਾਜ਼ਮੀ ਆ। ਜਦੋਂ ਤੁਸੀਂ ਕਿਸੇ ਦੀ ਮਦਦ ਕਰੋਗੇ ਤੁਹਾਨੂੰ ਅਗਲਾ ਅਸੀਸ ਦਿੰਦਾ, ਜਿਹੜੀ ਇਹ ਅਸੀਸ ਆ ਤੁਹਾਨੂੰ ਸਕਾਰਾਤਮਕਤਾ ਵੱਲ ਲੈ ਕੇ ਜਾਂਦੀ ਆ। ਤੇ ਨੰਬਰ 10 ਆ ਕਿ ਆਪਣਾ ਅਤੀਤ ਨਾ ਭੁੱਲੋ ਤੇ ਵਰਤਮਾਨ 'ਚ ਜੀਓ। ਅਤੀਤ ਨਾ ਭੁੱਲੋ ਪਰ ਵਰਤਮਾਨ 'ਚ ਜੀਓ, ਇਹ ਅਸਲ ਪੁਆਇੰਟ ਆ ਕਿ ਅਸੀਂ ਆਪਣਾ ਪੁਰਾਣਾ ਇਤਿਹਾਸ ਨਾ ਭੁੱਲੀਏ ਤੇ ਹੁਣ ਅਸੀਂ ਵਰਤਮਾਨ ਦੇ ਵਿੱਚ ਜੀਈਏ, ਜੋ ਸਾਡੇ ਨੇੜੇ ਤੇੜੇ ਚੱਲ ਰਿਹਾ ਉਹਨੂੰ ਵਿਚਾਰੀਏ, ਪਰ ਅਤੀਤ ਨਾ ਭੁੱਲੀਏ। ਸੋ ਅਖੀਰ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ, ਜਿਹਦਾ ਲਿੰਕ ਅਸੀਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ। ਤੇ ਸਾਡੇ ਨਾਲ ਜੁੜੋ ਤੇ ਅਸੀਂ ਬਹੁਤ ਅੱਗੇ ਪੰਜਾਬੀ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।